ਉਮੀਦਵਾਰ ਸਾਹਿਬ ਹਰਜੀਤ ਸਿੰਘ ਜੀ ਦਾ ਚੋਣ ਨਿਸ਼ਾਨ ਟਰੈਕਟਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਾਮਯਾਬ ਕਰੋ, ਕਾਮਯਾਬ ਕਰੋ।
ਤੁਸੀਂ ਜੁੜੇ ਜੀ kalanaur post news ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੀ ਪੁਰਾਣੀ ਪੰਚਾਇਤ ਵਿੱਚ। ਲੰਬੇ ਸਮੇਂ ਬਾਅਦ ਚੋਣਾਂ ਆਈਆਂ ਨੇ ਤੇ ਅੱਜ ਪੰਚਾਇਤੀ ਚੋਣਾਂ ਦਾ ਪ੍ਰਚਾਰ ਦਾ ਆਖਰੀ ਦਿਨ ਆ। ਪਰ ਆਪਣਾ ਪੁਰਾਣੀ ਪੰਚਾਇਤ 'ਤੇ ਖੜੇ ਆ, ਸਰਪੰਚੀ ਦੇ ਉਮੀਦਵਾਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਣਾਂ ਦਾ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ?
ਚੋਣਾਂ ਦਾ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਲੋਕ ਨਾਲ ਸਾਡੇ। ਹਾਂਜੀ।
ਲੰਬੇ ਸਮੇਂ ਬਾਅਦ ਚੋਣਾਂ ਆਈਆਂ ਨੇ, ਜਾਣੀ ਕਿ ਮਤਲਬ ਲੋਕਾਂ ਤੋਂ ਜਾ ਘਰ ਘਰ ਜਾ ਰਹੇ ਹੋ, ਲੋਕਾਂ ਦੇ ਕੀ ਮਤਲਬ ਹਾਵ ਭਾਵ ਨੇ ਜੀ?
ਲੋਕ ਸਾਡੇ ਨਾਲ ਨੇ ਜੀ, ਲੋਕ ਚਾਹੁੰਦੇ ਨੇ ਸਾਨੂੰ। ਹਾਂਜੀ।
ਮੁਕਾਬਲਾ ਕਿਸ ਨਾਲ ਦੇਖਦੇ ਹੋ?
ਮੁਕਾਬਲਾ ਅਕਾਲੀ ਦਲ ਦੇ ਬਲਜੀਤ ਸਿੰਘ। ਹਾਂਜੀ।
ਅਠਾਰਾਂ ਤਰੀਕ ਨੂੰ ਚੋਣਾਂ ਵਾਲੇ ਦਿਨ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਸਾਨੂੰ ਵੋਟਾਂ ਪਾਉਣ। ਟਰੈਕਟਰ ਚੋਣ ਨਿਸ਼ਾਨ, ਪੁਰਾਣੀ ਪੰਚਾਇਤ ਆ। ਹਾਂਜੀ।
ਸਾਡੇ ਨਾਲ ਹੋਰ ਹੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਚੋਣਾਂ ਬੜੇ ਲੰਬੇ ਸਮੇਂ ਬਾਅਦ ਆਈਆਂ ਨੇ, ਕੀ ਕਹੋਗੇ ਲੋਕਾਂ ਨੂੰ, ਅਪੀਲ ਕੀ ਕਰਦੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਪੁਰਾਣੀ ਪੰਚਾਇਤ ਦੇ ਸਾਰੇ ਸੂਝਵਾਨ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅੱਜ ਇਹ ਚੋਣਾਂ ਜੇ ਆਈਆਂ ਨੇ ਤੇ ਇਹਦਾ ਕੋਈ ਗਲਤ ਬੰਦਾ ਨਾ ਚੁਣਿਆ ਜਾਵੇ, ਚੰਗੇ ਉਮੀਦਵਾਰ ਨੂੰ ਚੁਣੋ ਜਿਹੜਾ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਲੋਕਾਂ ਨੂੰ ਲੜਾਵੇ ਨਾ, ਲੋਕਾਂ ਦੀ ਫੈਸਲੇ ਕਰਾਵੇ, ਲੋਕਾਂ ਨੂੰ ਘਰਾਂ 'ਚ ਇੱਕ ਦੂਜੇ ਨਾਲ ਲੜਾਉਣ ਦਾ ਯਤਨ ਨਾ ਕਰੇ, ਲੋਕਾਂ ਦੇ ਫੈਸਲੇ ਮੁਕਾਵੇ। ਸ਼ਹਿਰ ਦੀਆਂ ਜਿਹੜੀ ਸਮੱਸਿਆਵਾਂ ਨੇ, ਖਾਸ ਕਰਕੇ ਸਾਡੇ ਮੁਹੱਲੇ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਬਹੁਤ ਵੱਡੀਆਂ ਸਮੱਸਿਆਵਾਂ ਨੇ। ਪਾਣੀ ਦੇ ਨਿਕਾਸ ਦਾ ਸਮੱਸਿਆ ਐਡੀ ਵੱਡੀ ਸਮੱਸਿਆ ਵਾ, ਬਾਬਾ ਕਾਰ ਕਲੋਨੀ ਦਾ ਪਾਣੀ ਦਾ ਨਿਕਾਸ ਦਾ ਪ੍ਰਬੰਧ ਹੀ ਕੋਈ ਨਹੀਂ ਕੀਤਾ ਗਿਆ। ਜਿਹੜਾ ਹੁਣ ਵੀ ਪ੍ਰਬੰਧ ਕੀਤਾ ਗਿਆ ਬਿਲ- ਬਿਲਕੁਲ ਨਾਕਸ ਹੈ, ਉਹ ਸਫਲ ਨਹੀਂ ਹੋਣਾ। ਇਹੋ ਹਾਲ ਸਾਡੇ ਮੁਹੱਲੇ ਦਾ ਸਾਰੇ ਦਾ ਹੀ। ਆਹ ਡੰਗਰਾਂ ਦੇ ਹਸਪਤਾਲ ਦੇ ਸਾਹਮਣੇ ਮੁਹੱਲਾ ਵਾ, ਉਹ ਨਰਕ ਵਰਗਾ ਜੀਵਨ ਬਤੀਤ ਕਰ ਰਿਹਾ ਆ। ਸਾਡੀ ਪੁਲੀ ਆ, ਰੋਜ਼ ਬੰਦ ਹੁੰਦੀ ਵਹਿੰਦੇ ਹੋ ਤੁਸੀਂ, ਸ਼ਹੀਦ ਭਗਤ ਸਿੰਘ ਗੇਟ ਤੋਂ ਹੁਣ ਵੀ ਬੰਦ ਹੈ, ਪਾਣੀ ਲੰਘ ਰਿਹਾ ਉੱਤੋਂ ਦੀ। ਇਹੋ ਹਾਲ ਬਾਕੀ ਥਾਵਾਂ ਦਾ। ਇਹ ਇਹ ਜਿਹੜੇ ਮੁਸ਼ਕਲਾਂ ਨੇ ਲੋਕਾਂ ਦੀਆਂ, ਇਹਨਾਂ ਮੁਸ਼ਕਲਾਂ ਨੂੰ ਜਿਹੜਾ ਸਭ ਤੋਂ ਪਹਿਲ ਦੇਣੀ ਚਾਹੀਦੀ ਹੈ ਤੇ ਪਹਿਲ ਹੱਲ ਹੋਣਾ ਚਾਹੀਦਾ। ਇਹ ਵਿਕਾਸ ਦੀ ਗੱਲ ਵੀ ਹੋਣੀ ਚਾਹੀਦੀ ਹੈ ਤੇ ਇਹ ਜਿਹੜੀਆਂ ਮੁਸ਼ਕਲਾਂ ਜਿਹਦੇ ਕਾਰਨ ਹਰ ਸਾਲ ਬਿਮਾਰੀ ਫੈਲਦੀਆਂ ਨੇ, ਹਰ ਸਾਲ ਡੇਂਗੂ ਨਾਲ ਲੋਕ ਬਿਮਾਰ ਹੁੰਦੇ ਨੇ। ਕਿੰਨੇ ਕੈਜੁਅਲਟੀ ਸਾਡੇ ਮੁਹੱਲੇ ਵਿੱਚ ਪਿਛਲੇ ਸਾਲ ਅ, ਦੋ ਸਾਲਾਂ 'ਚ ਹੋਈ ਹੈ ਡੇਂਗੂ ਕਾਰਨ। ਇਹਨਾਂ ਗੱਲਾਂ ਦਾ ਜਿਹੜਾ ਛੁਟਕਾਰਾ ਪਾਉਣ ਲਈ ਤੇ ਖਾਸ ਕਰਕੇ ਪੰਚਾਇਤ ਦੀ ਪ੍ਰਾਪਰਟੀ ਨੂੰ ਬਚਾਉਣ ਲਈ ਸਵਾਲ ਤੇ ਅਸੀਂ ਸਾਰੀ ਉਮਰ ਲੋਕਾਂ ਨੂੰ ਨਾਲ ਲੈ ਕੇ ਲੜਦੇ ਰਹੇ, ਜਿਹਦੇ 'ਚ ਹਰਜੀਤ ਸਿੰਘ ਦਾ ਵੀ ਮੋਹਰੀ ਰੋਲ ਹੁੰਦਾ ਸੀ ਵੀ ਅਸੀਂ ਨਾਨਕ ਚੰਦ ਨੂੰ ਇੱਥੋਂ ਘਲਾਇਆ, ਫਿਰ ਕਈਆਂ ਹੋਰ ਵੱਡੇ ਰਾਜਨੀਤਿਕ ਲੋਕਾਂ ਕੋਲ ਜ਼ਮੀਨ ਜਿਹੜੀ ਹੈ ਇਹ ਜਿਹੜੇ ਹੜੱਪਣਾ ਚਾਹੁੰਦੇ ਸਨ ਖਾਲੀ ਕਰਵਾਈ ਆ। ਫਿਰ ਅਸੀਂ ਕੂੜਾ ਡੰਪ ਤੇ ਲੜੇ ਆ, ਇਸੇ ਤਰ੍ਹਾਂ ਤਹਿਸੀਲ ਲਈ ਲੜੇ ਆ, ਲੋਕਾਂ ਨੂੰ ਨਾਲ ਲੈ ਕੇ ਲੋਕਾਂ ਦੇ ਮਸਲਿਆਂ ਲਈ ਲੜੇ ਆ ਤੇ ਇਮਾਨਦਾਰੀ ਨਾਲ ਲੜੇ ਆ, ਲੋਕਾਂ ਦੇ ਹੱਕ 'ਚ ਖਲੋਤੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਅੱਜ ਰਾਜਨੀਤਿਕ ਸੋਚਾਂ ਤੋਂ ਉੱਪਰ ਉੱਠ ਕੇ ਹਰਜੀਤ ਸਿੰਘ ਗੱਜਣ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਆ, ਇਹਨਾਂ ਨੂੰ ਵੋਟਾਂ ਪਾ ਕੇ ਸਾਰੇ ਜਣੇ ਕਾਮਯਾਬ ਕਰੀਏ। ਵੱਧ ਤੋਂ ਵੱਧ ਇਹ ਨਾ ਉਡੀਕਣ ਵੀ ਕੋਈ ਸਾਡੇ ਕੋਲ ਆਵੇਗਾ ਜਾਂ ਕੋਈ ਸਾਨੂੰ ਕਹੇਗਾ। ਜਿਹੜਾ ਵੀ ਸਾਡਾ ਭੈਣ ਭਰਾ ਸਾਡੀ ਅਪੀਲ ਸੁਣਦਾ ਵਾ, ਅਸੀਂ ਉਹਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਵਿਕਾਸ ਦੇ ਵਾਸਤੇ, ਕਲਾਨੌਰ ਦੇ ਚੰਗੇ ਭਵਿੱਖ ਵਾਸਤੇ, ਸਾਡੇ ਬੱਚਿਆਂ ਦੇ ਚੰਗੇ ਫਿਊਚਰ ਵਾਸਤੇ ਯਤਨ ਕਰੀਏ। ਆਪਾਂ ਵੀ ਇੱਥੋਂ ਪਿੰਡ ਤੋਂ ਸ਼ੁਰੂ ਕਰੀਏ ਵੀ ਪਿੰਡ ਦਾ ਜਿਹੜਾ ਚੰਗਾ ਵਿਕਾਸ ਹੋਵੇ, ਚੰਗਾ ਪ੍ਰਬੰਧ ਹੋਵੇ, ਇਹਦੇ ਨਾਲ ਹੀ ਗਾਂਹ ਅਗਲਾ ਜਿਹੜਾ ਪ੍ਰਬੰਧ ਹੈ ਉਹਦੇ 'ਚ ਹਿੱਸਾ ਪਵੇਗਾ। ਇਹ ਬੇਨਤੀਆਂ ਕਰਦਾ ਹੋਇਆ ਮੈਂ ਸਾਰੀ ਸਾਧ ਸੰਗਤ ਕੋਲ ਇਹ ਬੇਨਤੀ ਕਰਦਾ ਵੀ ਟਰੈਕਟਰ ਚੋਣ ਨਿਸ਼ਾਨ ਹੈ ਇਹਨਾਂ ਦਾ ਤੇ ਕੱਲ੍ਹ ਸਵੇਰ ਤੋਂ ਵੋਟਾਂ ਪੈਣੀਆਂ ਨੇ ਤੇ ਹੁੰਮ ਹੁਮਾ ਕੇ ਵੋਟਾਂ ਪਾਓ। ਆਪਸ ਵਿੱਚ ਬਿਨਾਂ ਕਿਸੇ ਲੜਿਆਂ, ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਨਾ ਕਰੋ, ਆਪਸ ਵਿੱਚ ਕੋਈ ਝਗੜੇ ਵਾਲੀ ਗੱਲ ਨਾ ਕਰੋ, ਕੋਈ ਕਿਸੇ ਨਾਲ ਝਗੜਾ ਨਹੀਂ ਹੋਣਾ ਚਾਹੀਦਾ, ਇੱਥੇ ਵਸਣਾ ਸਾਰਿਆਂ ਨੇ। ਇਹ ਕਰਕੇ ਵੋਟਾਂ ਅਮਨ ਸ਼ਾਂਤੀ ਨਾਲ ਪਾ ਕੇ ਆਪਾਂ ਇਹ ਸਰਪੰਚ ਦੀ ਚੋਣ 'ਚ ਉਮੀਦਵਾਰ ਜਿਹੜਾ ਜਿਹੜਾ ਸਾਡੇ ਵੱਲੋਂ ਖੜਾ ਕੀਤਾ ਗਿਆ, ਮੈਂ ਸਾਰੇ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਉਮੀਦਵਾਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਵੇਂ ਭਾਵੇਂ ਜਿਹੜੀ ਚੋਣ ਹੁੰਦੀ ਹੈ ਜੀ, ਇਹ ਮਤਲਬ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹੁੰਦੀ ਹੈ, ਪਿੰਡ ਦੀ ਚੋਣ ਹੁੰਦੀ ਹੈ, ਪਰ ਜੇ ਹਲਕਾ ਵਿਧਾਇਕ ਕਹਿ ਰਹੇ ਨੇ ਵੀ ਜਿਹੜੇ ਚਾਰ ਸਾਲ ਦੇ ਪਿਛਲੇ ਕੰਮ ਕੀਤੇ ਆ ਉਹਨਾਂ ਤੇ ਮੋਹਰ ਲੱਗੇਗੀ ਜੀ।
ਮੈਂ ਉਸ ਗੱਲ ਨਾਲ ਸਹਿਮਤ ਨਹੀਂ ਵੀ ਪਿੰਡ ਦੀ ਚੋਣ ਜਿਹੜੀ ਹੈ ਇਹ ਪਿੰਡ ਦੇ ਮਸਲਿਆਂ ਤੇ ਲੈ ਕੇ ਹੋਣੀ ਚਾਹੀਦੀ ਹੈ। ਪਿੰਡ ਦੀ ਰਾਜਨੀਤੀ ਦੇ ਵਾੜ ਕੇ ਲੋਕਾਂ ਨੂੰ ਧੜਿਆਂ 'ਚ ਵੰਡਣਾ ਜਿਹੜਾ ਗਲਤ ਹੈ। ਧੜਿਆਂ 'ਚ ਵੰਡਿਆਂ ਲੜਾਈਆਂ ਹੁੰਦੀਆਂ ਨੇ, ਉਹ ਕੋਈ ਵਧੀਆ ਤਰੀਕਾ ਨਹੀਂ। ਲੋਕਾਂ ਨੂੰ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾਈ ਰੱਖਣੀ ਚਾਹੀਦੀ ਆ। ਕੋਈ ਧਮਕੀਆਂ ਵਾਲੀ ਗੱਲ ਨਹੀਂ ਹੋਣੀ ਚਾਹੀਦੀ, ਕੋਈ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਇਹ 'ਚ ਸਾਡੇ ਪਿਆਰ ਦੀ ਗੱਲ ਜਿਹੜੀ ਹੈ, ਪਿਆਰ ਨਾਲ ਵੋਟਾਂ ਲਈਆਂ ਜਾਣੀ ਚਾਹੀਦੀਆਂ। ਇਹ ਮੇਰੀ ਬੇਨਤੀ ਹੈ ਵੀ ਇਹ 'ਚ ਕੋਈ ਰਾਜਨੀਤੀ ਨਹੀਂ।
ਸੋ ਇਹ ਸਨ ਪੁਰਾਣੀ ਪੰਚਾਇਤ ਤੋਂ ਅਹ, ਜਿਹੜੇ ਸਰਪੰਚੀ ਦੇ ਉਮੀਦਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਇਹ ਕਹਿੰਦੇ ਵੀ ਮਤਲਬ ਅਹ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਧੜੇ ਬਾਜੀ ਛੱਡ ਕੇ ਵੋਟਾਂ ਪਾਉਣੀ ਚਾਹੀਦੀਆਂ ਨੇ, ਅਮਨ ਅਮਾਨ ਨਾਲ ਵੋਟਾਂ ਪਾਉਣੀ ਚਾਹੀਦੀਆਂ ਨੇ। ਬਣੇ ਰਹੋ ਕਲਾਨੌਰ ਪੋਸਟ ਨਿਊਜ਼ ਨਾਲ। ਧੰਨਵਾਦ।